ਉਹ ਇੱਕ ਬਾਈ ਆ ਨਾ, ਇਹਨਾਂ ਨੇ ਹੜ੍ਹ ਪੀੜਤਾਂ ਦੀ ਬਹੁਤ ਮਦਦ ਕੀਤੀ। ਚਲੋ ਇਹ ਗਏ ਆ ਜੀ ਰਾਸ਼ਨ ਲੈ ਕੇ। ਹੁਣ ਇਹ ਸੋਸ਼ਲ ਮੀਡੀਆ ਤੇ ਜਿਹੜਾ ਨਾ ਮਤਲਬ ਐਸਸੀਆਂ ਨੂੰ ਭੰਡਣ ਡਏ ਆ, ਇਹਨਾਂ ਨੂੰ ਇੰਨਾ ਮਤਲਬ ਇਹ ਜਲੀਲ ਕਰਨ ਡਏ ਆ। ਯਾਰ, ਕੀ ਤੁਹਾਡੇ ਲੰਗਰਾਂ ਦਾ ਫਾਇਦਾ ਕੀ? ਤੁਸੀਂ ਮਤਲਬ ਕਿ ਇਹ ਦੋਸਤੋ, ਮੈਂ ਐਂ ਹੀ ਨਹੀਂ ਗੱਲ ਕਰਨ ਡਿਆ, ਇਹਨਾਂ ਦੇ ਪੇਜਾਂ ਤੇ ਜਾਇਓ, ਦੇਖਿਓ ਇਹ ਬੰਦੇ ਕਿੱਦਾਂ ਮਤਲਬ ਕਿ ਐਸਸੀਆਂ ਨੂੰ ਵੀ ਬਦਨਾਮ ਕਰਦੇ ਆ। ਕਹਿੰਦੇ ਕੀ ਆ ਵੀ ਅਖੇ ਜੀ ਜਿਨ੍ਹਾਂ ਦੀਆਂ ਜ਼ਮੀਨਾਂ ਜਾਇਦਾਦਾਂ ਨਹੀਂ ਕੋਈ ਨੁਕਸਾਨ ਹੋਇਆ ਨਾ, ਉਹ ਰਾਸ਼ਨ ਹੀ ਜਮ੍ਹਾਂ ਕਰੀ ਜਾਂਦੇ ਘਰਾਂ ਦੇ ਵਿੱਚ। ਪਹਿਲਾਂ ਤਾਂ ਮੈਨੂੰ ਇਹ ਗੱਲ ਦੱਸੋ ਵੀ ਤੁਸੀਂ ਪਾਲਿਆ ਉਹਨਾਂ ਲੋਕਾਂ ਨੂੰ, ਤੁਸੀਂ ਖਵਾਉਂਦੇ ਆ ਉਹਨਾਂ ਲੋਕਾਂ ਨੂੰ, ਤੁਸੀਂ ਗੁਰੂ ਨਾਨਕ ਮਹਾਰਾਜ ਦੇ ਸਿੱਖ ਆ? ਉਹ ਤੁਹਾਡੇ ਵਿੱਚ ਇੰਨੀ ਈਰਖਾ। ਬਾਈ, ਜੇ ਇਸ ਬੰਦੇ ਨੂੰ ਮੈਂ ਕਹਿਣਾ ਚਾਹੁੰਦਾ ਆ, ਬਾਈ ਜੇ ਤੂੰ ਹਨਾ ਵਾਕਿਆ ਹੀ ਉਹ ਦੇਖ ਕੇ ਆਇਆ ਵੀ ਰਾਸ਼ਨ ਜੀ ਉਹਨਾਂ ਨੇ ਜੋੜੇ ਹੋਏ ਆ, ਧਾਂਕਾਂ ਲਾਈਆਂ ਹੋਈਆਂ, ਇੱਕ ਵੀ ਫੋਟੋ ਖਿੱਚ ਕੇ ਪਾ ਸੋਸ਼ਲ ਮੀਡੀਆ ਤੇ। ਐ ਹਵਾ 'ਚ ਨਹੀਂ ਤੀਰ ਮਾਰੀਦਾ ਹੁੰਦਾ, ਐਵੇਂ ਨਹੀਂ ਬਦਨਾਮ ਕਰੀ ਜਾਈਦਾ। ਗੱਡੀਆਂ ਟਰਾਲੀਆਂ ਰੋਕਦੇ ਮਾੜੇ ਗਰੀਬ। ਗੁਰੂ ਮਹਾਰਾਜ ਨੇ ਤਾਂ ਕਿਹਾ ਆ ਵੀ ਜਿਹੜੀ ਗੋਲਕ ਆ ਨਾ, ਉਹ ਗਰੀਬ ਦਾ ਮੂੰਹ ਆ। ਉਹ ਤੁਸੀਂ ਤਾਂ ਯਾਰ ਪਾਉਣਾ ਕੀ, ਤੁਸੀਂ ਤਾਂ ਆਪ ਜੇ ਤੁਹਾਡੀ ਤੇ ਹਿੰਮਤ ਨਹੀਂ ਕੋਈ ਦੇਣ ਦੀ ਹੈ ਨਾ, ਤੇ ਤੁਸੀਂ ਦੂਸਰਿਆਂ ਨੂੰ ਵੀ ਡੱਕਣ ਡਏ ਆ ਵੀ ਇਹਨਾਂ ਨੂੰ ਨਾ ਜੀ ਰਾਸ਼ਨ ਦਿਓ, ਇਹਨਾਂ ਨੇ ਧਾਂਕਾਂ।